ਅੱਜ ਦੇਸ਼ ਭਰ ਵਿੱਚ ਖੁਸ਼ੀ ਦਾ ਮਾਹੌਲ ਉਦੋਂ ਬਣ ਗਿਆ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਨਵੀਂ ਵੰਦੇ ਭਾਰਤ ਟ੍ਰੇਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਟ੍ਰੇਨ ਆਪਣੀ ਪਹਿਲੀ ਯਾਤਰਾ ਦੌਰਾਨ ਜਦੋਂ ਫਰੀਦਕੋਟ ਪਹੁੰਚੀ ਤਾਂ ਇੱਥੇ ਲੋਕਾਂ ਵੱਲੋਂ ਇਸ ਦਾ ਭਰਪੂਰ ਸਵਾਗਤ ਕੀਤਾ ਗਿਆ। ਫਰੀਦਕੋਟ ਰੇਲਵੇ ਸਟੇਸ਼ਨ ਤੇ ਹਲਕਾ ਵਿਧਾਇਕ ਸਰਦਾਰ ਗੁਰਦਿੱਤ ਸਿੰਘ ਸੇਖੋਂ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਗੌਰਵ ਕੱਕੜ ਸਮੇਤ ਸਮੁੱਚੀ ਭਾਜਪਾ ਟੀਮ ਮੌਜੂਦ ਰਹੀ। ਇਸ ਮੌਕੇ ਸ਼ਹਿਰ ਦੀਆਂ ਪ੍ਰਮੁੱਖ ਸਮਾਜ ਸੇਵੀ ਸੰਸਥਾਵਾਂ ਨੇ ਵੀ ਫੁੱਲਾਂ ਦੇ ਹਾਰਾਂ ਨਾਲ ਆਈ ਟ੍ਰੇਨ ਦਾ ਹਾਰਦਿਕ ਸਵਾਗਤ ਕੀਤਾ ਅਤੇ ਦੇਸ਼ ਦੇ ਵਿਕਾਸ ਵੱਲ ਵਧਦੇ ਕਦਮ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਕੀਤਾ। ਲੋਕਾਂ ਨੇ ਕਿਹਾ, ਇਹ ਵੰਦੇ ਭਾਰਤ ਟ੍ਰੇਨ ਨਾਲ ਯਾਤਰੀਆਂ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਤੇਜ਼, ਸੁਵਿਧਾਜਨਕ ਅਤੇ ਸੁਰੱਖਿਅਤ ਯਾਤਰਾ ਦੀ ਸਹੂਲਤ ਮਿਲੇਗੀ। ਸਟੇਸ਼ਨ ਦੇ ਟ੍ਰੇਨ ਤੇ ਪਹੁੰਚਦੇ ਹੀ ਵੰਦੇ ਮਾਤਰਮ ਅਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਗੂੰਜੇ। ਇਹ ਟ੍ਰੇਨ ਪੰਜਾਬ ਸਮੇਤ ਉੱਤਰੀ ਭਾਰਤ ਦੇ ਕਈ ਮਹੱਤਵਪੂਰਨ ਸ਼ਹਿਰਾਂ ਨੂੰ ਤੇਜ਼ ਰਫ਼ਤਾਰ ਰੇਲ ਸੇਵਾ ਨਾਲ ਜੋੜੇਗੀ, ਜਿਸ ਨਾਲ ਆਰਥਿਕ ਅਤੇ ਯਾਤਰਾ ਖੇਤਰ ਵਿੱਚ ਨਵੀਂ ਰਫ਼ਤਾਰ ਆਉਣ ਦੀ ਉਮੀਦ ਹੈ। ਆਓ ਦੇਖਦੇ ਹਾਂ ਕੁਝ ਝਲਕੀਆਂ ਨਵੀਂ ਟ੍ਰੇਨ ਦੀਆਂ।
ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸੰਦੀਪ ਕੁਮਾਰ ਖੁੱਲਰ ਜੀ ਔਰ ਮੇਰੇ ਫਰੀਦਕੋਟ ਸ਼ਹਿਰ ਦੇ ਸਾਰੇ ਹੀ ਮੌਜੂਦ ਸ਼ਖਸੀਅਤਾਂ, ਪਿਆਰੇ ਵਿਦਿਆਰਥੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ, ਕਿਉਂਕਿ ਸਾਡਾ ਏਰੀਆ ਜਿਹੜਾ ਹੈ, ਇਹ ਭਾਰਤ ਦੇ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਪੈਂਦਾ ਹੈ ਔਰ ਸਾਨੂੰ ਪੂਰੇ ਭਾਰਤ ਨਾਲ ਜੁੜਨ ਵਾਸਤੇ ਜੋ ਟ੍ਰੇਨ ਹੈ, ਸਭ ਤੋਂ ਸਸਤਾ ਜਿਹੜਾ ਹੈ ਉਹ ਸਫ਼ਰ ਪੈਂਦਾ। ਨਹੀਂ ਤਾਂ ਬਹੁਤ ਅੱਜ ਕੱਲ੍ਹ ਮਹਿੰਗਾਈ ਹੋ ਗਈ ਹੈ ਔਰ ਨਾ ਹੀ ਸਾਡੇ ਕੋਲ ਕੋਈ ਏਅਰਪੋਰਟ ਹੈ। ਔਰ ਇਹਦੇ ਨਾਲ ਫਰੀਦਕੋਟ ਦੇ ਸਾਡੇ, ਕਿਉਂਕਿ ਇੱਥੇ ਆਰਮੀ ਹੈੱਡਕੁਆਟਰ ਵੀ ਹੈ, ਮੈਡੀਕਲ ਕਾਲਜ ਵੀ ਹੈ ਔਰ ਫਰੀਦਕੋਟ ਐਜੂਕੇਸ਼ਨਲ ਹੱਬ ਹੈ। ਸੋ ਇਹ ਬਹੁਤ ਵੱਡਾ ਤੋਹਫਾ ਹੈ ਸਾਡੇ ਸਾਰਿਆਂ ਦੇ ਲਈ, ਕਿਉਂਕਿ ਵਾਇਆ ਪਟਿਆਲਾ ਹੋਰ ਟ੍ਰੇਨਾਂ ਜਿਹੜੀਆਂ ਜਾਂਦੀਆਂ, ਉਹ ਮਾਨਸਾ, ਬੁਢਲਾਡਾ ਹੋ ਕੇ ਜਾਂਦੀਆਂ ਤੇ ਵਾਇਆ ਪਟਿਆਲਾ ਟ੍ਰੇਨ ਹੈ, ਕਿਉਂਕਿ ਫਰੀਦਕੋਟ ਆ ਜਿਹੜਾ ਐਜੂਕੇਸ਼ਨਲ ਤੌਰ ਤੇ ਪਟਿਆਲੇ ਨਾਲ ਜੁੜਿਆ ਹੋਇਆ, ਪੰਜਾਬੀ ਯੂਨੀਵਰਸਿਟੀ ਨਾਲ। ਸੋ ਇਹ ਵੀ ਸਾਡੇ ਵਿਦਿਆਰਥੀਆਂ ਨੂੰ, ਸਾਡੇ ਖਿਡਾਰੀਆਂ ਨੂੰ ਆਉਣ ਜਾਣ ਲਈ ਇੱਕ ਬੜੀ ਸੌਖਾ ਜਿਹੜਾ ਉਹ ਰਸਤਾ ਮਿਲ ਰਿਹਾ। ਸੋ ਮੈਂ ਪ੍ਰਧਾਨ ਮੰਤਰੀ ਸਾਹਿਬ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਇਸ ਇਲਾਕੇ ਨੂੰ ਦੇਖਦੇ ਹੋਏ, ਰੇਲ ਮੰਤਰੀ ਸਾਹਿਬ ਦਾ ਔਰ ਸਾਡੇ ਬਿੱਟੂ ਜੀ ਵੀ ਰਾਜ ਦੇ ਮੰਤਰੀ ਨੇ ਰੇਲ ਦੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਅਸੀਂ ਆਪਣੀ ਸਟੇਟ ਦੇ ਲਈ ਜੋ ਵੀ ਕੁਝ ਕਰ ਸਕੀਏ। ਸੋ ਮੈਂ ਵੀ ਲਗਾਤਾਰ ਚਿੱਠੀਆਂ ਲਿਖਦਾ ਰਹਿਣਾ ਔਰ ਸਾਡੀ ਜਿਹੜੀ ਪੰਜਾਬ ਦੀ ਇੱਕ Train ਆ, ਜਿਹੜੀ ਜਨਤਾ Train ਸਾਡੀ ਸੀ, ਉਹ ਬੰਦ ਹੈ ਕਰੋਨਾ ਕਰਕੇ, ਉਹਦੇ ਲਈ ਵੀ ਲਗਾਤਾਰ ਪ੍ਰਯਾਸ ਕਰ ਰਹੇ ਹਾਂ। ਮੈਂ ਖੁੱਲਰ ਸਾਹਿਬ ਨਾਲ ਗੱਲ ਕੀਤੀ ਸੀ, ਇਹ ਵੀ ਇਹਦੇ ਲਈ ਡਿਪਾਰਟਮੈਂਟ ਨੂੰ ਚਿੱਠੀਆਂ ਲਿਖਣਗੇ ਔਰ ਉਹਦੇ ਨਾਲ ਵੀ ਸਾਡਾ ਜਿਹੜਾ ਹੋਰ ਸਫ਼ਰ ਆ ਜਿਹੜਾ ਸੌਖਾ ਹੋਊਗਾ। ਸੋ ਮੈਂ ਸਾਰੇ ਹੀ ਇੱਥੇ ਪਹੁੰਚੇ ਹੋਏ, ਖਾਸ ਕਰਕੇ ਬੀਜੇਪੀ ਦੇ ਅਹੁਦੇਦਾਰ ਸਾਹਿਬਾਨਾਂ ਨੂੰ, ਕਿਉਂਕਿ ਉਹਨਾਂ ਦਾ ਵੀ ਇਹਦੇ ਵਿੱਚ ਯੋਗਦਾਨ ਆ। ਮੈਂ ਹਮੇਸ਼ਾ ਜਿਹੜਾ ਬੰਦਾ ਵੀ ਜਿਹੜਾ ਕੰਮ ਕਰਦਾ ਹੈ, ਉਹਨੂੰ ਉਹਦੀ ਦਾਦ ਦੇਣੀ ਚਾਹੀਦੀ ਹੈ, ਸ਼ਾਬਾਸ਼ ਦੇਣੀ ਚਾਹੀਦੀ ਹੈ। ਸੋ ਸਾਡੇ ਇਲਾਕੇ ਦੀਆਂ ਸਮਾਜ ਸੇਵੀ ਸੰਸਥਾ, ਕੈਪਟਨ ਧਰਮ ਸਿੰਘ ਗਿੱਲ ਜੀ ਉਚੇਚੇ ਤੌਰ ਤੇ ਪਹੁੰਚੇ ਆ, ਬਾਬਾ ਗਰੀਬਦਾਸ ਜੀ ਪਹੁੰਚੇ ਆ, ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਪਹੁੰਚੇ ਆ, ਹੋਰ ਵੀ ਸੀਨੀਅਰ ਆਗੂ ਸਨੀ ਜੀ ਪਹੁੰਚੇ। ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਵੀ ਕਹਿਣਾ ਔਰ ਮੈਂ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਣੇ ਲਈ ਇੱਕ ਬਹੁਤ ਸੁਖਦ ਰਸਤਾ ਜਿਹੜਾ ਹੈ, ਸੌਖਾ ਰਸਤਾ, 7 ਘੰਟਿਆਂ ਦੇ ਵਿੱਚ ਅਸੀਂ ਇੱਥੋਂ ਚੱਲ ਕੇ, ਕਿਉਂਕਿ ਦਿਨ ਦੇ ਟਾਈਮ ਕੋਈ Train ਵੀ ਨਹੀਂ ਸੀ, ਇਹ ਵੀ ਵੱਡੀ ਗੱਲ ਹੈ ਕਿ ਦਿਨ ਦੇ ਟਾਈਮ ਇੱਥੋਂ Train ਚੱਲੂਗੀ ਔਰ ਸ਼ਾਮ ਨੂੰ 4 ਵਜੇ ਅਸੀਂ ਉੱਥੋਂ ਵਾਪਸ ਵੀ ਚੱਲ ਸਕਾਂਗੇ। ਇਹ ਟ੍ਰਾਇਲ ਜਿਹੜਾ ਹੈ, ਪੱਕੇ ਤੌਰ ਤੇ Train ਨੇ 10 ਤਰੀਕ ਤੋਂ ਚਾਲੂ ਹੋ ਜਾਣਾ, ਅੱਜ ਟ੍ਰਾਇਲ ਜਾ ਰਿਹਾ। ਸੋ 6 ਦਿਨ ਇਹ ਹਫਤੇ ਦੇ ਵਿੱਚ ਚੱਲੂਗੀ, ਇੱਕ ਦਿਨ ਮੇਨਟੇਨੈਂਸ, ਕਿਉਂਕਿ Train ਦੇ ਵਿੱਚ ਸਾਫ਼ ਸਫਾਈ ਜਾਂ ਹੋਰ ਕੰਮ ਵੀ ਕਰਨਾ। ਸੋ 6 ਦਿਨ ਇਹ ਲਗਾਤਾਰ Train ਚੱਲੂਗੀ। ਅਸੀਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਇਸ Train ਦਾ ਆਨੰਦ ਲੈਣ ਔਰ ਦਿੱਲੀ ਜਾਣ ਲਈ ਸੌਖੇ ਸਫ਼ਰ ਦਾ ਆਨੰਦ ਲੈ ਸਕਣ।
ਅੱਜ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਲੰਮੇ ਸਮੇਂ ਤੋਂ ਸਾਡੀਆਂ ਅੱਖਾਂ ਉਡੀਕ ਰਹੀਆਂ ਸੀ ਇਹ ਵੰਦੇ ਭਾਰਤ Train ਲਈ, ਕਿਉਂਕਿ ਪਟਿਆਲੇ ਨੂੰ ਜਾਣ ਵਾਸਤੇ, ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ, ਸਵੇਰੇ ਜਾ ਕੇ ਸ਼ਾਮੀ ਕਰਨ ਵਾਸਤੇ ਸਾਨੂੰ ਕੋਈ ਵੀ Train ਨਹੀਂ ਸੀ। ਜੋ ਮਾਤਾ ਰਾਣੀ ਦੇ ਦਰਸ਼ਨ, ਹਾਂਜੀ, ਮਾਤਾ ਰਾਣੀ ਦੇ ਦਰਸ਼ਨ ਕਰਕੇ ਸ਼ਾਮ ਨੂੰ ਸੰਗਤ ਘਰੇ ਵਾਪਸ ਆ ਸਕਦੀ ਹੈ।
Train चली, इसका शेड्यूल बताना है।
इसका शेड्यूल, ये सुबह फिरोजपुर से 7:55 पे चलेगी। Faridkot में इसका आने का समय 8:23 है। दिल्ली पहुंचने का समय दोपहर को 2:35 पर है। यही गाड़ी शाम को 4 बजे दिल्ली से चलेगी और वापसी में Faridkot पहुंचने का समय रात को 10 बजे और फिरोजपुर पहुंचने का टाइम 10:45।
सर, जे अगर टाइम की बात की जाए तो Faridkot से अगर गाड़ी ये चलती है तो दिल्ली पहुंचने में कितना समय लगेगा?
अप्रोक्सीमेटली 6 घंटे।
ओके, अगर प्राइस की बात करें, टिकट की बात की जाए तो टिकट की कीमत कितनी होगी?
अप्रोक्सीमेटली आज इनका फाइनल हो रहा है, आज फीडिंग हो रही है, गाड़ी 10 तारीख से चलनी है, तो अभी किराया जस्ट फीडिंग में आने वाला ही है, तो थोड़ी देर में मैं आपको फ़ोन पे जानकारी बता दूंगा इस बारे में।
सर, ये डेली चलेगी Train?
बुधवार को छोड़ के दिल्ली चलेगी सर।
तो दिल्ली से वापसी कितने बजे है?
दिल्ली से वापसी शाम का समय 4 बजे है, Faridkot में 10 बजे है सर।
ਦੇਸ਼ ਦੇ ਓਜਸਵੀ ਤੇਜਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਕੁਮਾਰ ਮੋਦੀ ਜੀ ਵੱਲੋਂ ਨਿਰੰਤਰ ਲਗਾਤਾਰ ਰੇਲ ਸੁਵਿਧਾਵਾਂ ਦੇ ਵਿੱਚ ਵਿਸਤਾਰ ਕੀਤਾ ਜਾ ਰਿਹਾ। ਇਸੇ ਕੜੀ ਦੇ ਅੰਤਰਗਤ ਜਿਹੜਾ ਫਿਰੋਜ਼ਪੁਰ ਤੋਂ ਦਿੱਲੀ ਤੱਕ ਸਾਨੂੰ ਇੱਕ ਵੰਦੇ ਭਾਰਤ Train ਮਿਲੀ ਹੈ। ਇਹ Train ਜਿਹੜੀ ਫਿਰੋਜ਼ਪੁਰੋਂ ਚੱਲ ਕੇ ਦਿੱਲੀ ਪਹੁੰਚੇਗੀ ਅਤੇ ਦਿੱਲੀ ਤੋਂ ਵਾਪਸੀ ਸ਼ਾਮ ਨੂੰ 4 ਵਜੇ ਫਿਰੋਜ਼ਪੁਰ ਦੇ ਲਈ ਰਵਾਨਾ ਹੋਏਗੀ। ਇਸ ਗੱਡੀ ਦੀ ਖਾਸ ਗੱਲ ਜਿਹੜੀ ਹੈ, ਇਹ ਸਾਰੀ ਮੇਕ ਇਨ ਇੰਡੀਆ, ਕਿਉਂਕਿ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਵਿਊ ਹੈ, ਉਹ ਇੰਡੀਆ ਵਿੱਚ ਬਣੀਆਂ ਚੀਜ਼ਾਂ ਨੂੰ ਹੀ ਪ੍ਰੋਤਸਾਹਨ ਕਰਨਾ ਹੈ। ਬਹੁਤ ਵਧੀਆ Train ਹੈ। ਸਾਰੀ ਜਹਾਜ਼ ਦੇ ਜਿੱਦਾਂ ਐਰੋਪਲੇਨ 'ਚ ਬੈਠ ਕੇ, ਇਹੋ ਜਿਹੀ Train 'ਚ ਬੈਠ ਕੇ। ਇਹਦੇ ਵਿੱਚ ਵੱਡੀ ਗੱਲ ਕੀ ਹੈ ਕਿ ਜਿਹੜਾ ਤੁਹਾਨੂੰ ਸਵੇਰੇ ਚੱਲੂਗੀ, ਨਾਸ਼ਤਾ ਵੀ ਦਿੱਤਾ ਜਾਊਗਾ, ਲੰਚ ਵੀ ਦਿੱਤਾ ਜਾਊਗਾ, ਵਾਪਸੀ 'ਤੇ ਸ਼ਾਮ ਦੀ ਚਾਹ ਵੀ ਹੈ ਅਤੇ ਡਿਨਰ ਵੀ ਹੈ। ਉਹ ਸਭ ਕੁਝ ਟਿਕਟ ਦੇ ਵਿੱਚ ਇਨਕਲੂਡ ਆ, ਉਹਦਾ ਐਕਸਟਰਾ ਚਾਰਜ ਕੋਈ ਨਹੀਂ ਹੈਗਾ। ਅਤੇ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਕੁਮਾਰ ਮੋਦੀ ਜੀ ਅਤੇ BJP ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਫਿਰੋਜ਼ਪੁਰ ਬਾਰਡਰ ਏਰੀਏ ਨੂੰ ਵੰਦੇ ਭਾਰਤ Train ਦੇ ਨਾਲ ਜੋੜਿਆ। ਇੱਥੇ ਖਾਸ ਗੱਲ ਇਹ ਵੀ ਹੈ ਕਿ ਆਹ ਜਿਹੜੀ Train ਹੈ, ਇਹ ਸਾਰੇ ਜਿੰਨੇ ਵੀ ਸਨਅਤਕ ਖੇਤਰ ਆ ਸਾਡੇ ਪੰਜਾਬ ਦੇ, ਜਿੰਨੇ ਵੀ ਵਪਾਰਿਕ ਖੇਤਰ ਆ, ਜਿੱਦਾਂ ਕਿ ਫਿਰੋਜ਼ਪੁਰੋਂ ਚੱਲ ਕੇ Faridkot, ਬਠਿੰਡਾ, ਅੰਬਾਲਾ ਦੇ ਰਾਸਤੇ ਜਿਹੜਾ ਹੈ ਪਾਣੀਪਤ ਹੁੰਦੀ ਹੋਈ ਦਿੱਲੀ ਜਾਊਗੀ। ਇਹਦੇ ਨਾਲ ਕੀ ਹੈ, ਹਰਿਦੁਆਰ ਜਾਣ ਵਾਲੇ ਲੋਕਾਂ ਨੂੰ ਵੀ ਸਹੂਲਤ ਮਿਲੂਗੀ, ਜਿਹੜੇ ਪਾਣੀਪਤ ਹੈਂਡਲੂਮ ਦਾ ਕੰਮ ਕਰਦੇ ਉਹਨਾਂ ਨੂੰ ਵੀ ਫੈਸਿਲਿਟੀ ਮਿਲਣੀ ਹੈ ਅਤੇ ਜਿਹੜੇ ਸਵੇਰੇ ਜਾ ਕੇ ਮੰਨ ਲਓ ਉੱਥੇ ਪਤਾਲਕੋਟ ਐਕਸਪ੍ਰੈਸ 'ਤੇ ਦਿੱਲੀ ਜਾਣਗੇ, ਉਹ ਸ਼ਾਮ ਨੂੰ 4 ਵਜੇ ਵਾਇਆ ਇਸ ਗੱਡੀ ਦੇ ਵਾਪਸ ਵੀ ਆਪਦੇ ਘਰ ਆ ਸਕਦੇ ਹੈਗੇ ਆ। ਬਹੁਤ ਵੱਡੀ ਸੁਵਿਧਾ ਜਿਹੜੀ ਦਿੱਤੀ ਹੈਗੀ ਹੈ ਪ੍ਰਧਾਨ ਮੰਤਰੀ ਜੀ ਨੇ, ਤਹਿ ਦਿਲੋਂ ਉਹਨਾਂ ਦਾ ਹੀ ਧੰਨਵਾਦ ਕਰਦੇ ਹਾਂ।